ਸਲਿੱਪ ਡਿਸਕ ਆਪਾਂ ਕਾਮਨਲੀ ਆਪਾਂ ਵਰਡ ਸੁਣ ਲੈਂਦੇ ਆ ਕਿ ਵੀ ਕਿਸੇ ਨਾਲ ਤੁਸੀਂ ਬੈਕ ਦੀ ਡਿਸਕਸ਼ਨ ਕਰ ਰਹੇ ਹੋ, ਕਹਿ ਦਿੰਦੀ ਹੈ, "ਹਾਂਜੀ, ਸਾਨੂੰ ਸਲਿੱਪ ਡਿਸਕ ਹੋ ਗਿਆ ਸੀਗਾ।" ਤਾਂ ਸਲਿੱਪ ਡਿਸਕ ਦਾ ਇਹਦਾ ਮਤਲਬ ਐ ਨਹੀਂ ਹੁੰਦਾ ਕਿ ਡਿਸਕ ਆਪਣੀ ਜਗ੍ਹਾ ਤੋਂ ਨਿਕਲ ਕੇ ਸਲਿੱਪ ਕਰ ਗਈ, ਜਿਵੇਂ ਕੀ ਕਹਿੰਦੇ ਕੋਈ ਤਿਲਸ ਕੇ ਗਿਰ ਜਾਂਦੀ। ਤੇ ਇੱਕ ਆ ਬਹੁਤ ਹੀ ਗਲਤ ਹਦਾਇਤ ਲੋਕਾਂ ਨੂੰ ਕੋਈ ਦੇ ਦਿੰਦੇ ਹੈ ਕਿ ਵੀ ਕੀ ਕਹਿੰਦੇ ਤੁਸੀਂ ਮਾਲਿਸ਼ ਕਰਵਾ ਲਓ ਜਾਂ ਕੁਝ ਹੋਰ ਕਰ ਲਓ। ਦੇਖੋ, ਉਹ ਸਾਰੀ ਚੀਜ਼ਾਂ ਨਾ ਬਿਲਕੁਲ ਇੱਕ ਬਲਾਈਂਡ ਪ੍ਰੋਸੀਜਰ ਹੁੰਦੇ ਆ ਕਿ ਵੀ ਆਪਾਂ ਨੂੰ ਪਤਾ ਹੀ ਨਹੀਂ ਕਿ ਵੀ ਕੀ ਕਹਿੰਦੇ ਆਪਾਂ ਕਿੱਥੇ ਪ੍ਰੋਬਲਮ ਹੈਗੀ ਹੈ, ਕਿਸ ਪੁਆਇੰਟ ਤੇ ਆਪਾਂ ਪ੍ਰੈਸ਼ਰ ਦੇ ਰਹੇ ਹਾਂ, ਕੀ ਪ੍ਰੈਸ਼ਰ ਦੇਣ ਦੀ ਉੱਥੇ ਲੋੜ ਹੈ ਕਿ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਨਾ ਇੱਕ ਬਹੁਤ ਗਲਤ ਧਾਰਨਾ ਹੈਗੀ ਹੈ ਕਿ ਸਲਿੱਪ ਡਿਸਕ ਦਾ ਕੋਈ ਟ੍ਰੀਟਮੈਂਟ ਨਹੀਂ ਹੈ। ਸਲਿੱਪ ਡਿਸਕ ਬਹੁਤ ਹੀ ਅੱਛੇ ਤਰੀਕੇ ਨਾਲ ਟਰੀਟ ਕੀਤੀ ਜਾ ਸਕਦੀ ਹੈ ਤੇ ਉਹਦੇ ਵਾਸਤੇ ਸ਼ੁਰੂਆਤੀ ਤੌਰ ਤੇ ਕੀ ਕਹਿੰਦੇ ਕੋਈ ਸਰਜਰੀ ਵਗੈਰਾ ਦੀ ਲੋੜ ਵੀ ਨਹੀਂ ਹੁੰਦੀ।
Orthoderma Clinic ਦੇ ਇਸ ਅਗਲੇ ਐਪੀਸੋਡ ਦੇ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅਸੀਂ ਲਾਸਟ ਵੀਡੀਓ ਸ਼ੂਟ ਕੀਤੀ ਸੀ ਜਿਸ ਦੇ ਵਿੱਚ ਕਿ ਬੈਕ ਪੇਨ ਦੇ ਬਾਰੇ ਗੱਲਬਾਤ ਕੀਤੀ ਸੀ ਤੇ ਲੋਕਾਂ ਦਾ ਇੰਨਾ ਭਰਵਾਂ ਰਿਸਪੌਂਸ ਜਿਹੜਾ ਕਿ ਮਿਲਿਆ, ਹਿਊਜ ਰਿਸਪੌਂਸ ਮਿਲਿਆ, ਬਲਕਿ ਮੈਂ ਕਹੂੰਗੀ ਅਸੀਸਾਂ ਦੇ ਰਹੇ ਨੇ ਲੋਕ। ਕਮੈਂਟ ਮੈਂ ਖੁਦ ਚੈੱਕ ਕੀਤੇ ਤੇ ਗੱਲਬਾਤ ਦਿਮਾਗ ਦੇ ਵਿੱਚ ਇਹੋ ਜਿਹਾ ਸਵਾਲ ਆਉਂਦਾ ਕਿ ਬੈਕ ਦੀ ਜਿਹੜੀ ਪੇਨ ਹੈ ਜਾਂ ਬੈਕ ਪੇਨ ਦੀ ਗੱਲ ਕੀਤੀ ਜਾਵੇ ਤੇ ਇੰਨੀ ਜ਼ਿਆਦਾ ਕਾਮਨ ਹੋ ਚੁੱਕੀ ਹੈ ਕਿ ਇੱਕ ਵੀਡੀਓ ਨੇ ਲੋਕਾਂ ਨੂੰ ਹਿੱਟ ਕੀਤਾ ਹੈ, ਕਲਿੱਕ ਕੀਤਾ ਹੈ ਤੇ ਲੋਕ ਆਪਣੇ ਐਕਸਪੀਰੀਅੰਸ ਸ਼ੇਅਰ ਕਰ ਰਹੇ ਨੇ, ਇਮੋਸ਼ਨਲ ਹੋ ਕੇ ਕਮੈਂਟ ਵਗੈਰਾ ਵੀ ਕਰ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਰ, ਕਮੈਂਟਸ ਵਗੈਰਾ ਤੁਸੀਂ ਦੇਖਿਆ ਹੋਣਗੇ, ਮੈਂ ਤਾਂ ਚੈੱਕ ਕੀਤੇ ਨੇ, ਲੋਕਾਂ ਨੇ ਖਾਸ ਤੌਰ ਤੇ ਜਿਹੜੇ ਤੁਹਾਡੇ ਕੋਲ ਟ੍ਰੀਟਮੈਂਟ ਕਰਵਾ ਚੁੱਕੇ ਨੇ ਉਹਨਾਂ ਦੇ ਕਮੈਂਟਸ ਆਏ ਹੋਏ ਨੇ, ਅਸੀਸਾਂ ਦੇ ਰਹੇ ਨੇ ਲੋਕ ਬੈਕ ਪੇਨ ਦੀ ਵੀਡੀਓ ਦੇ ਉੱਤੇ ਤੇ ਲੋਕ ਬਹੁਤ ਜ਼ਿਆਦਾ ਲਾਈਕ ਕਨੈਕਟਡ ਫੀਲ ਕਰ ਰਹੇ ਨੇ। ਮਤਲਬ ਮੈਂ ਸੋਚ ਰਹੀ ਸੀ ਕਿ ਬੈਕ ਪੇਨ ਦੀ ਜਿਹੜੀ ਪ੍ਰੋਬਲਮ ਹੈ ਇਹ ਇੰਨੀ ਜ਼ਿਆਦਾ ਕਾਮਨ ਹੈ।
ਬੈਕ ਪੇਨ ਸਭ ਤੋਂ ਜ਼ਿਆਦਾ ਕਾਮਨ ਪ੍ਰੋਬਲਮ ਹੈਗੀ ਹੈ ਦੁਨੀਆ ਦੇ ਵਿੱਚ। ਇਹਦਾ ਕਾਰਨ ਬਹੁਤ ਸਿੰਪਲ ਹੈ। ਕੁਦਰਤ ਨੇ ਜਿਵੇਂ ਜਿਵੇਂ ਐਵੋਲੂਸ਼ਨ ਕੀਤੀ, ਪਹਿਲਾਂ ਆਪਾਂ ਦੇਖੇ ਜਾਨਵਰ ਚਾਰ ਪੈਰਾਂ 'ਤੇ ਚੱਲਦੇ ਸੀਗੇ, ਹੌਲੀ ਹੌਲੀ ਹਿਊਮਨ ਐਵੋਲੂਸ਼ਨ ਹੋਈ ਤੇ ਹੁਣ ਆਪਾਂ ਦੋ ਪੈਰਾਂ ਤੇ ਚੱਲਦੇ ਹੈਗੇ ਹਾਂ ਤੇ ਆਪਣੀ ਸਪਾਈਨ ਜਿਹੜੀ ਹੈ ਬਿਲਕੁਲ ਸਟ੍ਰੇਟ ਹੈ ਹੋ ਚੁੱਕੀ ਹੈਗੀ ਹੈ। ਤਾਂ ਉਸ ਚੀਜ਼ ਨਾਲ ਕੀ ਕਹਿੰਦੇ ਆ, ਆਪਣੀ ਬੈਕ ਦੇ ਉੱਪਰ ਪ੍ਰੈਸ਼ਰਸ ਜਿਹੜੇ ਹੈ ਉਹ ਕਾਫੀ ਵੱਧ ਚੁੱਕੇ ਹੈਗੇ ਨੇ, ਜਿਹਦੇ ਕਰਕੇ ਕੀ ਕਹਿੰਦੇ ਬੈਕ ਪੇਨ ਹੋਣਾ ਬਹੁਤ ਹੀ ਸਧਾਰਨ ਗੱਲ ਹੈ। ਮੇਰੇ ਖਿਆਲ 'ਚ ਕੀ ਕਹਿੰਦੇ ਦੁਨੀਆ ਸ਼ਾਇਦ ਹੀ ਕੋਈ ਐਂ ਜਿਹਾ ਕੋਈ ਵਿਅਕਤੀ ਹੋਏਗਾ ਜਿਹਦੀ ਕਦੇ ਕਦੇ ਨਾ ਕਦੇ ਕੀ ਕਹਿੰਦੇ ਬੈਕ ਪੇਨ ਨਾ ਹੋਈ ਹੋਵੇ। ਤਾਂ ਇਸ ਕਰਕੇ ਬੈਕ ਪੇਨ ਹੋਣਾ ਬਹੁਤ ਸੁਭਾਵਿਕ ਗੱਲ ਹੈ। ਤਾਂ ਹੀ ਕਰਕੇ ਕੀ ਕਹਿੰਦੇ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ ਲੋਕਾਂ ਨੇ ਇੰਨਾ ਅੱਛਾ ਰਿਸਪੌਂਸ ਹੈ, ਕਿਉਂਕਿ ਕਾਫੀ ਲੋਕ ਇਸ ਚੀਜ਼ ਤੋਂ ਪੀੜਿਤ ਹੈਗੇ ਨੇ।
ਸਰ, ਬਲਕਿ ਮੇਰੇ ਮਾਈਂਡ ਦੇ ਵਿੱਚ ਇੱਕ ਸਵਾਲ ਵੀ ਆਇਆ ਸੀ। ਮੇਰੇ ਇੱਕ ਫਰੈਂਡ ਸੀਗੇ, ਰੀਸੈਂਟਲੀ ਕੁਝ ਐਕਸੀਡੈਂਟਲ ਕੇਸ ਸੀ ਕੁਝ ਉਹਨਾਂ ਦਾ, ਸਲਿੱਪ ਵਗੈਰਾ ਕਹਿ ਰਹੇ ਸੀ ਕਿ ਡਿਸਕ ਸਲਿੱਪ ਕਰ ਗਈ ਹੈ। ਤਾਂ ਉਹ ਇੱਕ ਬੜਾ ਥਾਟਫੁਲ ਜਿਹਾ ਇੱਕ ਸਵਾਲ ਮਾਈਂਡ ਦੇ ਵਿੱਚ ਆ ਰਿਹਾ ਸੀ, ਡਿਸਕ ਸਲਿੱਪ ਕਰਨ ਦਾ ਹੁਣ ਕੀ ਮਤਲਬ ਸੀ? ਕਹਿੰਦੇ ਬਿਲਕੁਲ ਖਿਸਕ ਗਈ ਹੈ, I don't know ਕਿੱਦਾਂ ਕਿ ਨਿਕਲ ਗਈ ਹੈ, ਉਹਦਾ ਕੀ ਭਾਵ ਹੈ?
ਐਕਚੁਅਲੀ ਇਹ ਨਾ ਬਹੁਤ ਬੜਾ ਮਿਥ ਹੈਗਾ ਕਿ ਸਲਿੱਪ ਡਿਸਕ। ਸਲਿੱਪ ਡਿਸਕ ਆਪਾਂ ਕਾਮਨਲੀ ਆਪਾਂ ਵਰਡ ਸੁਣ ਲੈਂਦੇ ਆ ਕਿ ਵੀ ਕਿਸੇ ਨਾਲ ਤੁਸੀਂ ਬੈਕ ਦੀ ਡਿਸਕਸ਼ਨ ਕਰ ਰਹੇ ਹੋ, ਕਹਿ ਦਿੰਦੀ ਹੈ, "ਹਾਂਜੀ, ਸਾਨੂੰ ਸਲਿੱਪ ਡਿਸਕ ਹੋ ਗਿਆ ਸੀਗਾ।" ਤਾਂ ਸਲਿੱਪ ਡਿਸਕ ਦਾ ਇਹਦਾ ਮਤਲਬ ਐ ਨਹੀਂ ਹੁੰਦਾ ਕਿ ਡਿਸਕ ਆਪਣੀ ਜਗ੍ਹਾ ਤੋਂ ਨਿਕਲ ਕੇ ਸਲਿੱਪ ਕਰ ਗਈ, ਜਿਵੇਂ ਕੀ ਕਹਿੰਦੇ ਕੋਈ ਤਿਲਸ ਕੇ ਗਿਰ ਜਾਂਦਾ ਹੈ।
Because she was literally in pain ਤਾਂ
ਆਈ ਨੋ, ਆਈ ਨੋ। ਆਹ ਚੀਜ਼ ਬਹੁਤ ਇੰਪੋਰਟੈਂਟ ਹੈ ਇਹਨੂੰ ਸਮਝਣਾ, ਕਿਉਂਕਿ ਇਹ ਸਲਿੱਪ ਡਿਸਕ ਦੀ problem normally younger age group, ਮਤਲਬ ਕਿ 20 ਤੋਂ 40 ਸਾਲ ਦੀ ਏਜ ਗਰੁੱਪ ਚ ਆਉਂਦੀ ਹੈ, ਜਿਹੜੇ ਕਿ ਐਕਟਿਵਲੀ ਕੰਮ ਤੇ ਲੱਗੇ ਹੁੰਦੇ ਆ। ਤਾਂ ਹੀ ਕਰਕੇ ਮੇਰਾ ਕਾਫੀ ਕੀ ਕਹਿੰਦੇ ਆ ਇਸ ਤੇ ਫੋਕਸ ਹੁੰਦਾ ਕਿ ਇਸ ਤਰੀਕ ਨੂੰ ਪੂਰੀ ਜੜੋਂ ਕੀ ਕਹਿੰਦੇ ਠੀਕ ਕੀਤਾ ਜਾਏ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਜਾਣਨਾ ਜ਼ਰੂਰੀ ਹੈ ਕਿ ਸਲਿੱਪ ਡਿਸਕ ਆਪਾਂ ਗੱਲ ਕਰ ਰਹੇ ਹਾਂ, ਉਹ ਹੈ ਕੀ ਚੀਜ਼।
ਹੈ ਹਾਂਜੀ।
ਤਾਂ ਇਹ ਵਾਸਤੇ ਮੈਂ ਤੁਹਾਨੂੰ ਸਮਝਾਉਣਾ ਚਾਹਾਂਗਾ, ਸਭ ਤੋਂ ਪਹਿਲਾਂ ਆਪਣੀ ਕੀ ਕਹਿੰਦੇ ਆ ਨਾਰਮਲ ਆਪਣੀ ਬਾਡੀ 'ਚ ਬਣਤਰ ਕਿਵੇਂ ਹੁੰਦੀ ਹੈ। ਜਿਵੇਂ ਕਿ ਆਪ ਦੇਖ ਰਹੇ ਹੋ, ਆ ਇੱਕ ਸਪਾਈਨ ਦਾ ਮਾਡਲ ਹੈਗਾ। ਇਹਦੇ ਵਿੱਚ ਆ ਜਿਹੜੇ ਚਿੱਟੇ ਚਿੱਟੇ ਦੇਖ ਰਹੇ ਹੋ, ਇਹ ਹੈਗੇ ਨੇ ਆਪਣੇ ਮਣਕੇ। ਮਣਕਿਆਂ ਦੇ ਵਿੱਚ ਆ ਕੀ ਕਹਿੰਦੇ ਲਕੀਰਾਂ ਜੋ ਦੇਖ ਰਹੇ ਹੋ, ਇਹ ਹੈਗੀਆਂ ਡਿਸਕ। ਡਿਸਕ ਜਿਹੜੀ ਹੈਗੀ ਹੈ, ਇੱਕ ਤਰੀਕੇ ਦਾ ਜੈਲ ਪੈਡ ਵਾਂਗੂ ਹੁੰਦੀ ਹੈ, ਬਾਕੀ ਨਰਮ ਸਟਰਕਚਰ ਹੁੰਦਾ ਹੈ, ਜਿਹਦਾ ਕੰਮ ਹੁੰਦਾ ਹੈ ਕਿ ਵੀ ਆਪਣੀ ਬਾਡੀ ਨੂੰ ਫਲੈਕਸੀਬਿਲਿਟੀ ਦੇਣਾ, ਤਾਂ ਕਿ ਆਪਾਂ ਅੱਗੇ ਝੁਕ ਜਾਈਏ, ਪਿੱਛੇ ਵੱਲ ਬੈਂਡ ਹੋ ਜਾਈਏ, ਤਾਂ ਕਿ ਕੀ ਕਹਿੰਦੇ ਹੱਡੀਆਂ ਆਪਸੀ ਇੱਕ ਤਰੀਕੇ ਨਾਲ ਮੂਵ ਕਰ, ਮਣਕੇ ਚੰਗੀ ਤਰ੍ਹਾਂ ਮੂਵ ਕਰ ਸਕਣ। ਬਟ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਜਦੋਂ ਜੈਲ ਪੈਡ ਤੇ ਆਪਾਂ ਇੱਕ ਪਾਸੋਂ ਦੱਬੀਏ ਤਾਂ ਜੈਲ ਪੈਡ ਦੂਜੇ ਪਾਸੇ ਦੇ ਵੱਲ ਨਿਕਲ ਜਾਂਦਾ ਹੈਗਾ। ਸਿਮਿਲਰਲੀ ਜਿਵੇਂ ਇਸੇ ਤਰੀਕੇ ਨਾਲ ਜਦੋਂ ਆਪਾਂ ਕੀ ਕਹਿੰਦੇ ਝੁਕਦੇ, ਬੈਠਦੇ, ਉੱਠਦੇ ਹਾਂ, ਤਾਂ ਡਿਸਕ ਦੇ ਵਿੱਚ ਪ੍ਰੈਸ਼ਰ ਵੱਧਦਾ ਹੈ। ਤਾਂ ਡਿਸਕ ਜਿਵੇਂ ਆ ਲਾਲ ਰੰਗ ਦੀ ਹੋਈ ਹੈ, ਡਿਸਕ ਕੀ ਕਹਿੰਦੇ ਆ ਪਿੱਛੇ ਵੱਲ ਨਿਕਲਣ ਦੀ ਕੋਸ਼ਿਸ਼ ਕਰਦੀ ਹੈ। ਇਹਨੂੰ ਸਲਿੱਪ ਡਿਸਕ ਕਹਿ ਦਿੰਦਾ ਹੈ ਆਮ ਤੌਰ ਤੇ। ਬਟ ਇਹ ਸਲਿੱਪ ਡਿਸਕ ਕਈ ਤਰੀਕੇ ਦੀ ਹੋ ਸਕਦੀ ਹੈ। ਕਈ ਵਾਰ ਤਾਂ ਉਹ ਬਿਲਕੁਲ ਹੀ ਪਿੱਛੇ ਵਾਲੇ ਪਾਸੇ ਜਾਂਦੀ ਹੈ ਤੇ ਸਿਰਫ ਲਿਗਾਮੈਂਟ ਦੇ ਉੱਪਰ ਪ੍ਰੈਸ਼ਰ ਪਾਉਂਦੀ ਹੈ, ਜਿਹਦੇ ਕਰਕੇ ਕੀ ਕਹਿੰਦੇ ਸਿਰਫ ਬੈਕ ਪੇਨ ਰਹਿੰਦੀ ਹੈ। ਕਈ ਵਾਰ ਉਹ ਨਿਕਲ ਕੇ ਨਸਾਂ ਦੇ ਉੱਪਰ ਪ੍ਰੈਸ਼ਰ ਪਾਣਾ ਸ਼ੁਰੂ ਕਰ ਦਿੰਦਾ, ਜਿਹਦੇ ਕਰਕੇ ਕੰਡੀਸ਼ਨ ਜ਼ਿਆਦਾ ਖਰਾਬ ਹੋ ਜਾਂਦੀ ਹੈ। ਇਸ ਸਾਰੀ ਚੀਜ਼ ਨੂੰ ਸਲਿੱਪ ਡਿਸਕ ਕਹਿੰਦੇ ਹੈਗੇ ਨੇ ਤੇ ਇਹ ਬਹੁਤ ਹੀ ਇੰਟੈਂਸ ਪੇਨ ਹੁੰਦੀ ਹੈ। ਆਮ ਤੌਰ ਤੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹ ਕਹਿੰਦੇ ਆ ਕਿ ਮੈਂ ਬਿਲਕੁਲ ਠੀਕ ਸੀ, ਮੈਂ ਤਾਂ ਸਿੰਪਲ ਜਾ ਕੇ ਪਾਣੀ ਦੀ ਬਾਲਟੀ ਚੱਕੀ, ਬਸ ਸਿੱਧਾ ਹੀ ਨਹੀਂ ਹੋਇਆ ਗਿਆ। ਮੈਂ ਚਾਦਰ ਝਾੜ ਰਹੀ ਸੀ, ਇੱਕਦਮ ਕੀ ਕਹਿੰਦੇ ਮੇਰੇ ਪੇਨ ਸ਼ੁਰੂ ਹੋਈ, ਬਸ ਮੈਂ ਉੱਥੇ ਦੀ ਉੱਥੇ ਹੀ ਬੈਠ ਗਈ।
ਪਿੱਠ ਅਕੜ ਗਈ।
ਪਿੱਠ ਆਕੜ ਗਈ, ਪਿੱਠ ਲੌਕ ਹੋ ਗਈ, ਜਾਂ ਤੇ ਅਸੀਂ ਤਾਂ ਬਿਲਕੁਲ ਠੀਕ ਸੀ ਕਿ ਮੈਂ ਤਾਂ ਹੁਣੇ ਕੀ ਕਹਿੰਦੇ ਆ ਵੈਸ਼ਨੋ ਦੇਵੀ ਮਾਤਾ ਜਾਂ ਕਿਤੇ ਹੋਰ ਪਹਾੜਾਂ ਤੇ ਜਾ ਕੇ ਆਏ, ਵਾਪਸ ਆਏ ਤਾਂ ਇੱਕਦਮ ਕੀ ਕਹਿੰਦੇ ਆ ਮੇਰੇ ਤੋਂ ਉੱਠਿਆ ਹੀ ਨਹੀਂ ਗਿਆ ਅਗਲੇ ਦਿਨ। ਤਾਂ ਉਹਨਾਂ ਸਾਰੀ ਚੀਜ਼ਾਂ ਦੇ ਵਿੱਚ ਕੀ ਕਹਿੰਦੇ ਜਿਵੇਂ ਐਗਜ਼ਰਸ਼ਨ ਹੋਈ, ਤਾਂ ਐਗਜ਼ਰਸ਼ਨ ਦਾ ਮਤਲਬ ਕੀ ਹੁੰਦਾ ਹੈ ਕਿ ਆਪਣੇ ਡਿਸਕ ਤੇ ਪ੍ਰੈਸ਼ਰ ਜ਼ਿਆਦਾ ਪਿਆ। ਪ੍ਰੈਸ਼ਰ ਜ਼ਿਆਦਾ ਪਿਆ ਤਾਂ ਡਿਸਕ, ਜਿਵੇਂ ਮੈਂ ਦੱਸਿਆ, ਇੱਕ ਜੈਲ ਦੀ ਤਰ੍ਹਾਂ ਹੁੰਦੀ ਹੈ, ਉਹ ਪਿੱਛੇ ਵੱਲ ਨਿਕਲ ਕੇ ਕੀ ਕਹਿੰਦੇ ਆ ਲਿਗਾਮੈਂਟ ਜਾਂ ਨਸਾਂ ਉੱਪਰ ਪ੍ਰੈਸ਼ਰ ਪਾਉਂਦੀ ਹੈ।
ਕਹਿੰਦੇ ਸਲਿੱਪ।
ਉਸ ਸਾਰੀ ਚੀਜ਼ ਨੂੰ ਕਹਿੰਦੇ ਸਲਿੱਪ ਡਿਸਕ। ਇਹਦਾ ਮਤਲਬ ਆ ਨਹੀਂ ਕਿ ਆ ਪੂਰੀ ਦੀ ਪੂਰੀ ਡਿਸਕ ਜਿਹੜੀ ਨਜ਼ਰ ਆ ਰਹੀ ਹੈ, ਪੂਰੀ ਦੀ ਪੂਰੀ ਨਿਕਲ ਕੇ ਬਾਹਰ ਆ ਗਈ ਹੈ। ਇਹਦਾ ਕੁਝ ਪੋਰਸ਼ਨ ਬਾਹਰ ਵੱਲ ਨਿਕਲਣਾ ਸ਼ੁਰੂ ਕਰ ਦਿੰਦਾ ਹੈ। ਇਹ ਸਾਰੀ ਚੀਜ਼ ਨੂੰ ਸਲਿੱਪ ਡਿਸਕ
ਤੇ ਇਹ ਕਿਸੇ ਵੀ ਡਿਸਕ ਦਾ ਹੋ ਸਕਦਾ ਹੈ?
ਇਹ ਕਿਸੇ ਵੀ ਡਿਸਕ ਦਾ ਹੋ ਸਕਦਾ ਹੈ, ਬਟ ਆਮ ਤੌਰ ਤੇ ਆਪਣੇ ਲੋਅਰ ਬੈਕ ਦੇ ਵਿੱਚ ਕੀ ਕਹਿੰਦੇ ਪ੍ਰੈਸ਼ਰ ਜ਼ਿਆਦਾ ਰਹਿੰਦੇ ਹੈ ਤੇ L4-5 disc ਇਹ ਸਭ ਤੋਂ ਕਾਮਨਲੀ ਆਪਣੇ ਕੀ ਕਹਿੰਦੇ ਨਿਕਲਦੀ ਹੈ।
ਜ਼ਿਆਦਾ। ਤੇ ਸਰ, ਜਿੱਦਾਂ ਤੁਸੀਂ ਦੱਸਿਆ ਕਿ ਸਲਿੱਪ ਡਿਸਕ ਜਿਹੜੀ ਹੈ, ਇਦਾਂ ਤਾਂ ਮੈਂ ਜਿਵੇਂ ਆਪਣੇ ਫਰੈਂਡ ਦਾ ਦੱਸ ਰਹੀ ਸੀਗੀ, ਸ਼ੇਅਰ ਕਰ ਰਹੀ ਸੀ, ਤੇ ਉਹਦੇ ਵਿੱਚ ਕਹਿ ਰਹੇ ਸੀਗੇ ਕਿ ਹੁਣ ਇਹ ਡਿਸਕ ਜਿਹੜੀ ਸਲਿੱਪ ਹੋ ਚੁੱਕੀ ਹੈ, ਇਹਦਾ ਹੁਣ ਕੋਈ ਟ੍ਰੀਟਮੈਂਟ ਨਹੀਂ ਹੈਗਾ, ਮਤਲਬ ਵੱਧ ਤੋਂ ਵੱਧ ਉਹ ਮਾਲਿਸ਼ ਕਰਵਾਈ ਜਾ ਸਕਦੀ ਹੈ, ਕਿਸੇ ਮਾਲਿਸ਼ ਵਾਲੇ ਨੂੰ ਲੱਭ ਲਾਂਗੇ, ਮਾਲਿਸ਼ ਵਗੈਰਾ ਹੋ ਜਾਏਗੀ। ਤਾਂ ਉਸ ਤਰ੍ਹਾਂ ਡਿਸਕ ਨੂੰ ਕਿਸੇ ਤਰ੍ਹਾਂ ਪਲੇਸ ਤੇ ਕੀਤਾ ਜਾ ਸਕਦਾ ਹੈ?
ਸਭ ਤੋਂ ਪਹਿਲਾਂ ਤਾਂ ਨਾ ਇੱਕ ਬਹੁਤ ਗਲਤ ਧਾਰਨਾ ਹੈਗੀ ਹੈ ਕਿ ਸਲਿੱਪ ਡਿਸਕ ਦਾ ਕੋਈ ਟ੍ਰੀਟਮੈਂਟ ਨਹੀਂ ਹੈਗਾ। ਸਲਿੱਪ ਡਿਸਕ ਬਹੁਤ ਹੀ ਅੱਛੇ ਤਰੀਕੇ ਨਾਲ ਟਰੀਟ ਕੀਤੀ ਜਾ ਸਕਦੀ ਹੈ ਤੇ ਉਹਦੇ ਵਾਸਤੇ ਸ਼ੁਰੂਆਤੀ ਤੌਰ ਤੇ ਕੀ ਕਹਿੰਦੇ ਕੋਈ ਸਰਜਰੀ ਵਗੈਰਾ ਦੀ ਲੋੜ ਵੀ ਨਹੀਂ ਹੁੰਦੀ।
ਹੂੰ ਹੂੰ
ਜਿਹੜਾ ਮੋਸਟਲੀ ਪੇਸ਼ੈਂਟਸ ਦੇ ਮਨ 'ਚ ਡਾਊਟ ਹੁੰਦਾ ਕਿ ਵੀ ਹੁਣ ਤਾਂ ਸਰਜਰੀ ਹੋਏਗੀ ਜਾਂ ਫਿਰ ਕੋਈ ਇਹਦਾ ਟ੍ਰੀਟਮੈਂਟ ਹੀ ਨਹੀਂ ਹੈ।
ਹੂੰ
ਸਲਿੱਪ ਡਿਸਕ ਰੈਸਟ ਕਰਨ ਨਾਲ, ਪ੍ਰੋਪਰ ਫਿਜ਼ੀਓਥੈਰੇਪੀ ਦਾ ਪ੍ਰੋਗਰਾਮ ਫੋਲੋ ਕਰਨ ਨਾਲ ਤੇ ਕੀ ਕਹਿੰਦੇ ਪ੍ਰੋਪਰ ਡਾਕਟਰ ਦੀ ਮੈਡੀਸਿਨਸ ਟ੍ਰੀਟਮੈਂਟ ਲੈ ਕੇ ਬਿਲਕੁਲ ਚੰਗੇ ਤਰੀਕੇ ਨਾਲ ਠੀਕ ਕੀਤੀ ਜਾ ਸਕਦੀ ਹੈ।
ਓਕੇ।
ਬਟ ਅਗੇਨ ਸਾਨੂੰ ਉਸ ਕਾਰਨ ਲੱਭਣਾ ਪੈਂਦਾ ਕਿ ਵੀ ਕਿਹੜੇ ਲੈਵਲ ਤੇ ਡਿਸਕ ਹੋਈ ਹੈ, ਕੀ ਕਾਰਨ ਰਿਹਾ ਉਹ ਡਿਸਕ ਹੋਏ ਦਾ।
ਹੂੰ ਹੂੰ
ਕਈ ਵਾਰ ਕੀ ਕਹਿੰਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਕਿ ਵੀ ਪ੍ਰੋਬਲਮ ਤਾਂ ਬਾਲਟੀ ਚੱਕਦੇ ਵਕਤ ਹੋਈ, ਬਟ ਉਹ ਆਫਿਸ ਉਹਨਾਂ ਦਾ ਬੈਠਣ ਦਾ ਪੋਸਚਰ ਕੀ ਕਹਿੰਦੇ ਗਲਤ ਸੀਗਾ।
ਹੂੰ ਅੱਛਾ।
ਲਗਾਤਾਰ ਪੋਸਚਰ ਗਲਤ ਹੋਣ ਕਰਕੇ ਉਹਨਾਂ ਦੇ ਬੈਕ ਪੇਨ ਹੋਈ ਤੇ ਇੱਕ ਦਿਨ ਉਹ ਡਿਸਕ ਕੀ ਕਹਿੰਦੇ ਫਟ ਕੇ ਬਾਹਰ ਨਿਕਲ ਗਈ ਜਾਂ ਸਲਿੱਪ ਡਿਸਕ ਹੋ ਗਈ।
ਹੂੰ ਹੂੰ
ਤੇ ਇਸ ਕਰਕੇ ਹਰ ਪੇਸ਼ੈਂਟ ਨੂੰ ਪ੍ਰੋਪਰ ਚੰਗੇ ਤਰੀਕੇ ਨਾਲ ਇਵੈਲੂਏਟ, ਸਕਰੀਨ ਕਰਨਾ ਪੈਂਦਾ, ਈਵਨ ਉਹਦੇ ਸ਼ਡਿਊਲ ਤੋਂ ਰਹਿ ਕੇ ਈਵਨ ਛੋਟੀ ਛੋਟੀ ਐਕਟੀਵਿਟੀ ਉਹਨਾਂ ਦੀ ਕੀ ਕਹਿੰਦੇ ਸਾਨੂੰ ਪਤਾ ਕਰਨੀ ਪੈਂਦੀ ਹੈ।
ਹੂੰ ਹੂੰ
ਉਸ ਲੱਭਣਾ ਪੈਂਦਾ ਸਾਨੂੰ ਕਿ ਕੀ ਕਾਰਨ ਕੀ ਹੈਗਾ, ਉਹ ਕਾਰਨ ਨੂੰ ਸਹੀ ਕਰਨਾ ਜ਼ਰੂਰੀ ਹੈ। ਤੇ ਸਲਿੱਪ ਡਿਸਕ ਕਰਕੇ ਜਿਵੇਂ ਇੱਕਦਮ ਪੇਸ਼ੈਂਟ ਬਹੁਤ ਕੀ ਕਹਿੰਦੇ ਪੇਨ 'ਚ ਆ ਜਾਂਦਾ, ਉਹ ਪੇਨ ਨੂੰ ਟਰੀਟ ਕਰਨ ਵਾਸਤੇ ਅਸੀਂ ਮੈਡੀਸਿਨਸ ਦਿੰਦੇ ਹਾਂ, ਪ੍ਰੋਪਰ ਦਿੰਦੇ।
ਪੇਨ ਚ। ਹੂੰ ਹੂੰ
ਵਨਸ ਜਦੋਂ ਇੱਕ ਵਾਰ ਉਹ ਪੇਸ਼ੈਂਟ ਕੀ ਕਹਿੰਦੇ ਆ ਕਿ ਬਈ ਥੋੜ੍ਹਾ ਪੇਨ 'ਚੋਂ ਬਾਹਰ ਆ ਜਾਂਦਾ, ਫਿਰ ਆਪਾਂ ਉਹਦੇ ਵਾਸਤੇ ਉਹਦਾ ਫਿਜ਼ੀਓਥੈਰੇਪੀ ਪ੍ਰੋਟੋਕਾਲ ਕੀ ਕਹਿੰਦੇ ਬਣਾਉਂਦੇ ਹੈ। ਤੇ ਸਲਿੱਪ ਡਿਸਕ ਕਰਕੇ ਕੀ ਕਹਿੰਦੇ ਆ ਮੋਸਟ ਆਫ the cases ਕੀ ਕਹਿੰਦੇ ਆਪਾਂ ਨੂੰ ਆਪਰੇਸ਼ਨ ਦੀ ਕੀ ਕਹਿੰਦੇ ਲੋੜ ਨਹੀਂ ਪੈਂਦੀ। ਤੇ ਇੱਕ ਆ ਬਹੁਤ ਹੀ ਗਲਤ ਹਦਾਇਤ ਲੋਕਾਂ ਨੂੰ ਕੋਈ ਦੇ ਦਿੰਦੇ ਹੈ ਕਿ ਵੀ ਕੀ ਕਹਿੰਦੇ ਤੁਸੀਂ ਮਾਲਿਸ਼ ਕਰਵਾ ਲਓ ਜਾਂ ਕੁਝ ਹੋਰ ਕਰ ਲਓ।
ਮਾਲਿਸ਼। ਓਕੇ।
ਦੇਖੋ, ਉਹ ਸਾਰੀ ਚੀਜ਼ਾਂ ਨਾ ਬਿਲਕੁਲ ਇੱਕ ਬਲਾਈਂਡ ਪ੍ਰੋਸੀਜਰ ਹੁੰਦੇ ਆ ਕਿ ਵੀ ਆਪਾਂ ਨੂੰ ਪਤਾ ਹੀ ਨਹੀਂ ਕਿ ਵੀ ਕੀ ਕਹਿੰਦੇ ਆਪਾਂ ਕਿੱਥੇ ਪ੍ਰੋਬਲਮ ਹੈਗੀ ਹੈ, ਕਿਸ ਪੁਆਇੰਟ ਤੇ ਆਪਾਂ ਪ੍ਰੈਸ਼ਰ ਦੇ ਰਹੇ ਹਾਂ, ਕੀ ਪ੍ਰੈਸ਼ਰ ਦੇਣ ਦੀ ਉੱਥੇ ਲੋੜ ਹੈ ਕਿ ਨਹੀਂ ਹੈ।
ਹੂੰ
ਤਾਂ
ਉਹ ਬੈਟਰ ਇੱਕ ਡਾਕਟਰ ਔਰ ਫਿਜ਼ੀਓ ਦੇ ਨਾਲ ਹੀ ਦੱਸਿਆ ਜਾ ਸਕਦਾ।
ਬਿਲਕੁਲ, ਐਂਡ ਉਸ ਤੋਂ ਪਹਿਲਾਂ ਵੀ ਕੀ ਕਹਿੰਦੇ ਪਹਿਲਾਂ ਇੱਕ ਪ੍ਰੋਪਰ ਡਾਇਗਨੋਸ ਕਰਨਾ, ਮੇਬੀ ਕੀ ਕਹਿੰਦੇ ਆਪਾਂ ਜਿਸ ਚੀਜ਼ ਨੂੰ ਸਲਿੱਪ ਡਿਸਕ ਸਮਝਦੇ ਹਾਂ ਸਲਿੱਪ ਡਿਸਕ ਹੋਵੇ ਹੀ ਨਾ, ਕੋਈ ਹੋਰ ਕਾਰਨ ਵੀ ਹੋ ਸਕਦਾ ਹੈ, ਹੈ ਨਾ।
ਓਕੇ, ਰਾਈਟ, ਬਿਲਕੁਲ।
ਪਹਿਲਾਂ ਆਪਾਂ ਨੂੰ ਕਾਰਨ ਚੰਗੇ ਤਰੀਕੇ ਨਾਲ ਇਵੈਲੂਏਟ ਕਰ ਲੈਣਾ ਚਾਹੀਦਾ।
ਤੇ ਸਰ, ਇਹਦੇ ਡਾਇਗਨੋਸਿਸ ਕਿੱਦਾਂ ਹੁੰਦੇ ਨੇ?
ਡਾਇਗਨੋਸਿਸ ਇਹਦਾ ਮੋਸਟਲੀ ਆਪਾਂ ਪੇਸ਼ੈਂਟ ਜਦੋਂ ਆਉਂਦਾ, ਪੇਸ਼ੈਂਟ ਨੂੰ ਇਵੈਲੂਏਟ ਕਰਦੇ ਹਾਂ, ਕੁਝ ਉਹਦੀ ਬਾਡੀ ਤੇ ਟੈਸਟ ਕਰਕੇ ਦੇਖਦੇ ਹਾਂ। ਟੈਸਟ ਐ ਨਹੀਂ ਕਿ ਬਲੱਡ ਦੇ ਟੈਸਟ ਵਗੈਰਾ, ਪੇਸ਼ੈਂਟ ਨੂੰ ਚੰਗੀ ਤਰ੍ਹਾਂ ਚੈੱਕ ਕਰੀਦਾ।
ਹੂੰ ਹੂੰ
ਚੈੱਕ ਕਰਨ ਤੇ ਆਪਾਂ ਨੂੰ ਇੱਕ ਟੈਸਟ ਹੁੰਦਾ ਸਟ੍ਰੇਟ ਲੈਗ ਰੇਜ਼ਿੰਗ ਟੈਸਟ, ਜੋ ਸਾਨੂੰ ਕੀ ਕਹਿੰਦੇ ਸਾਡੀ ਮੈਡੀਕਲ ਐਜੂਕੇਸ਼ਨ ਦੇ ਵਿੱਚ ਉਦੋਂ ਪੜ੍ਹਾਇਆ ਜਾਂਦਾ, ਉਹਨੂੰ ਅਸੀਂ ਚੰਗੇ ਤਰੀਕੇ ਨਾਲ ਇੰਟਰਪ੍ਰੈਟ ਕਰਦੇ ਹਾਂ।
ਮਤਲਬ ਉੱਠ ਕੇ ਬੈਠਣਾ ਵਗੈਰਾ।
ਕੁਛ ਰਿਫਲੈਕਸਿਸ, ਟੈਂਡਨ ਰਿਫਲੈਕਸਿਸ ਹੁੰਦੇ ਆ, ਉਹ ਸਾਰਾ ਚੈੱਕ ਕਰਦੇ ਹਾਂ। ਉਹ ਸਾਰਾ ਦੇਖ ਕੇ ਸਾਡਾ ਇੱਕ ਪਰਫਾਰਮਾ ਬਣਿਆ ਹੋਇਆ, ਉਸ ਇਵੈਲੂਏਟ ਕਰਦੇ ਹਾਂ, ਪੇਸ਼ੈਂਟ ਦੀ ਸਕੋਰਿੰਗ ਹੁੰਦੀ ਹੈ, ਦੇਖ ਕੇ then we reach a conclusion ਕਿ ਵੀ ਕੀ ਕਹਿੰਦੇ ਸਲਿੱਪ ਡਿਸਕ ਹੈ ਤੇ ਇਹਦਾ ਟ੍ਰੀਟਮੈਂਟ ਇਸ ਤਰੀਕੇ ਨਾਲ ਕਰਨਾ ਚਾਹੀਦਾ ਹੈ।
ਜੀ, ਤੇ ਜਿਸ ਤਰ੍ਹਾਂ ਕਿ ਗੱਲਬਾਤ ਕੀਤੀ ਕਿ ਸਲਿੱਪ ਡਿਸਕ ਜਿਹੜਾ ਕੀ ਹੁੰਦਾ ਕੀ ਹੈ, ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿੰਪਲ ਜਿਹੜੇ ਲੋਕ ਕਹਿ ਦਿੰਦੇ ਕਿ ਡਿਸਕ ਸਲਿੱਪ ਕਰ ਗਈ, ਹੋ ਸਕਦਾ ਹੈ ਕਿ ਡਿਸਕ ਸਲਿੱਪ ਨਾ ਕੀਤੀ ਹੋਵੇ, ਕਾਰਨ ਕੁਝ ਹੋਰ ਹੋਵੇ। ਹੋ ਸਕਦਾ ਹੈ ਕਿ ਜਿਵੇਂ ਇੱਕ ਦੇਸੀ ਇਲਾਜ ਦੱਸ ਦਿੱਤੇ ਜਾਂਦੇ, ਮਾਲਿਸ਼ ਵਗੈਰਾ, ਤਾਂ ਬਿਲਕੁਲ ਤੁਸੀਂ ਉਸ ਰਾਹ ਤੇ ਨਹੀਂ ਜਾਣਾ ਹੈਗਾ। ਤੁਹਾਨੂੰ ਬਿਲਕੁਲ ਇੱਕ ਪ੍ਰੋਪਰ ਡਾਕਟਰ ਦੇ ਕੋਲੋਂ ਐਕਸੈਸ ਆਪਣਾ ਬਾਡੀ ਜਿਹੜੀ ਅਸੈਸ ਕਰਵਾਉਣੀ ਹੈ, ਪ੍ਰੋਪਰ ਤੁਹਾਡਾ ਡਾਇਗਨੋਸ ਕੀਤਾ ਜਾਏਗਾ। ਤਾਂ ਕੋਈ ਵੀ ਜੇਕਰ ਇਨਸਾਨ ਬੈਕ ਪੇਨ ਤੋਂ ਪੀੜਿਤ ਹੈ ਜਾਂ ਉਸ ਨੂੰ ਲੱਗਦਾ ਹੈ ਕਿ ਡਿਸਕ ਦੀ ਕੋਈ ਪ੍ਰੋਬਲਮ ਹੈ, ਤਾਂ ਪ੍ਰੋਪਰ ਆਪਣਾ ਬਾਡੀ ਦਾ ਜਿਹੜਾ ਕਿ ਪਹਿਲਾਂ ਚੈੱਕ ਕਰਾਓ, ਤਾਂ ਹੀ ਕਿਸੇ ਸੋਲੂਸ਼ਨ ਤੇ ਜਿਹੜਾ ਕਿ ਪਹੁੰਚੋ। ਸਰ, ਇਹ ਸਾਰੀ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ।
Thank you.
ਤੇ ਕੋਸ਼ਿਸ਼ ਕਰਾਂਗੇ ਅਗਲੀ ਵਾਰ ਫਿਰ ਤੋਂ ਇੱਕ ਵਧੀਆ ਗੱਲਬਾਤ ਜਿਹੜੀ ਟੌਪਿਕ ਤੇ ਤੁਹਾਡੇ ਲਈ ਲਿਆਂਦੀ ਜਾਵੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।
Thank you.